ਅੱਗੇ ਵਧਾਂਗੇ। ਮੁਹਾਲੀ ਦੇ ਸਰਕਾਰੀ ਹਸਪਤਾਲ ਤੋਂ ਮੁੜ ਤੋਂ ਠੱਗੀ ਦਾ ਮਾਮਲਾ ਸਾਹਮਣੇ। ਬਜ਼ੁਰਗ ਤੋਂ 3500 ਰੁਪਏ ਲੁੱਟ ਕੇ ਫਰਾਰ ਹੋਇਆ ਨਕਲੀ ਡਾਕਟਰ। 6 ਮਹੀਨੇ ਪਹਿਲਾਂ ਵੀ ਬਜ਼ੁਰਗ ਦੇ ਨਾਲ 20,000 ਰੁਪਏ ਦੀ ਠੱਗੀ ਕੀਤੀ ਗਈ ਸੀ। ਹਸਪਤਾਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਘਟਨਾ ਕੈਦ ਹੋਈ। ਹਸਪਤਾਲ ਪ੍ਰਸ਼ਾਸਨ ਨੇ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲੀਆ ਨਿਸ਼ਾਨ ਲਗਾਏ।
ਅੱਜ ਕੱਲ੍ਹ ਚੋਰ ਠੱਗ ਜਿਹੜੇ ਹੈਗੇ ਨੇ, ਪੂਰੇ ਸ਼ਾਤਰਾਨਾ ਤਰੀਕੇ ਨਾਲ ਕਿ ਵੱਖ-ਵੱਖ ਤਰੀਕੇ ਢੰਗ ਤਰੀਕੇ ਨਾਲ ਜਿਹੜੇ ਕਿ ਠੱਗੀਆਂ ਦੇ ਮਾਮਲਿਆਂ ਨੂੰ ਜਿਹੜਾ ਕਿ ਅੰਜਾਮ, ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਮਾਮਲਾ ਇੱਕ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ ਤੋਂ ਨਿਕਲ ਕੇ ਸਾਹਮਣੇ ਆਇਆ, ਜਿਸ ਵਿੱਚ ਕਿ ਇੱਕ ਠੱਗ ਜਿਹੜਾ ਕੀ ਹੈਗਾ ਉਸ ਨੂੰ ਇੱਕ ਬਜ਼ੁਰਗ ਨੂੰ ਟਾਰਗੇਟ ਕੀਤਾ ਜਾਂਦਾ ਤੇ ਟਾਰਗੇਟ ਕਰਨ ਤੋਂ ਬਾਅਦ ਉਸ ਨਾਲ ਤਕਰੀਬਨ 3500 ਰੁਪਏ ਦੀ ਜਿਹੜੀ ਕਿ ਠੱਗੀ ਮਾਰੀ ਜਾਂਦੀ ਹੈ। ਇਸ ਵਕਤ ਸਾਡੇ ਨਾਲ ਡਾਕਟਰ HS Cheema ਜੀ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਣੇ ਕਿ ਪੂਰਾ ਮਸਲਾ ਕੀ ਸੀਗਾ ਤੇ ਕਿਸ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇੱਕ ਬਜ਼ੁਰਗ ਕੱਲ੍ਹ ਵਿਚਾਰੇ ਆਏ ਸੀ ਚਮਕੌਰ ਸਾਹਿਬ ਤੋਂ ਸਾਡੇ ਕੋਲ ਇੱਥੇ ਆਰਥੋਪੈਡਿਕ ਡਿਪਾਰਟਮੈਂਟ 'ਚ ਦਿਖਾਉਣ ਵਾਸਤੇ। ਉਹ ਇੱਕ ਪਰਚੀ ਤੇ ਡਾਕਟਰ ਸਾਹਿਬ ਨੇ, ਚਮਕੌਰ ਸਾਹਿਬ ਵਾਲਿਆਂ ਨੇ ਲਿਖ ਕੇ ਨਾਂ ਦਿੱਤਾ ਹੋਇਆ ਸੀ ਡਾਕਟਰ ਕਰਨ। ਤੇ ਇਹ ਆ ਗਏ ਸਾਡੇ ਕੋਲ OPD 'ਚ, ਤੇ ਜਦੋਂ OPD 'ਚ ਐਂਟਰ ਹੁੰਦੇ ਆ, ਅਸੀਂ CCTV 'ਚ ਦੇਖਿਆ ਵੀ ਇਹ ਬੰਦਾ ਜਿਹੜਾ ਸੀ ਇਹ ਉਹਨਾਂ ਦੇ ਮਗਰ ਮਗਰ ਹੋ ਜਾਂਦਾ ਵੀ ਇਹਨਾਂ ਨੂੰ ਹੈਲਪ ਚਾਹੀਦੀ ਹੈ। ਉਹ ਆਇਡੈਂਟੀਫਾਈ ਹੀ ਉਹ ਬੰਦਿਆਂ ਨੂੰ ਕਰਦਾ ਜਿਹੜੇ ਵਿਚਾਰੇ ਇਕੱਲੇ ਬਜ਼ੁਰਗ ਹੁੰਦੇ ਆ, ਤੇ ਉਹਨੇ ਆਇਡੈਂਟੀਫਾਈ ਕਰ ਲਿਆ ਇਹਨਾਂ ਨੂੰ ਤੇ ਮਗਰ ਮਗਰ ਉਹਨਾਂ ਦੇ ਚਲਾ ਗਿਆ। ਤੇ ਜਦੋਂ OPD ਦੇ ਸਾਹਮਣੇ ਜਾ ਕੇ ਖੜਾ ਹੋਇਆ ਤੇ ਬਜ਼ੁਰਗਾਂ ਨੇ ਉਹਨੂੰ ਪੁੱਛ ਲਿਆ ਵੀ ਤੁਸੀਂ ਡਾਕਟਰ ਕਰਨ ਹੋ? ਹਾਂਜੀ, ਮੈਂ ਹੀ ਹਾਂ ਡਾਕਟਰ ਕਰਨ। ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਆਪਣਾ ਵਿਸ਼ਵਾਸ ਬਣਾਇਆ ਤੇ ਫਿਰ ਬਜ਼ੁਰਗਾਂ ਨੂੰ ਕਹਿੰਦਾ ਵੀ ਤੁਸੀਂ ਸਾਨੂੰ ਬੱਝੇ ਪੈਸੇ ਹੈਗੇ ਜੀ ਤੁਹਾਡੇ ਕੋਲ 5-500 ਦੇ ਨੋਟ? ਉਹ ਕਹਿੰਦੇ ਮੇਰੇ ਕੋਲ 3500 ਰੁਪਈਆ। ਕਹਿੰਦਾ ਮੈਨੂੰ ਦੇ ਦਿਓ, ਮੈਂ ਤੁਹਾਨੂੰ ਚੇਂਜ ਦੇ ਦਿੰਦਾ, ਮੈਨੂੰ ਇਹ ਵੱਡੇ ਨੋਟ ਚਾਹੀਦੇ, ਤੇ ਤੁਸੀਂ ਆ ਬੈਠੋ OPD 'ਚ ਤੇ ਮੈਂ ਤੁਹਾਨੂੰ ਆ ਕੇ ਛੋਟੇ ਨੋਟ ਦੇ ਕੇ ਤੇ ਆ ਕੇ ਚੈੱਕਅਪ ਕਰ ਲੈਂਦਾ। ਉਹਨਾਂ ਨੂੰ ਉੱਥੇ ਬਿਠਾ ਕੇ ਤੇ ਆਪ ਚਲਾ ਗਿਆ। ਉਸ ਤੋਂ ਬਾਅਦ ਉਹ ਜਦ ਬਜ਼ੁਰਗ ਸਾਡੇ ਕੋਲ ਆਏ, ਉਹਨਾਂ ਨੇ ਸਾਨੂੰ ਜਦੋਂ ਇਹ ਵਾਰਦਾਤ ਦਾ ਦੱਸਿਆ ਵੀ ਮੇਰੇ ਨਾਲ ਇਹ ਹੋਇਆ, ਅਸੀਂ ਉਸੇ ਵੇਲੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ, CCTV ਕੈਮਰੇ ਦੀਆਂ ਫੁਟੇਜ ਦੇ ਦਿੱਤੀਆਂ ਪੁਲਿਸ ਨੂੰ, ਤੇ ਪੁਲਿਸ ਹੁਣ ਕੋਸ਼ਿਸ਼ ਕਰ ਰਹੀ ਹੈ ਵੀ ਇਹ ਠੱਗ ਜਲਦੀ ਤੋਂ ਜਲਦੀ ਫੜਿਆ ਜਾਵੇ। ਨਾਲੇ ਸਾਡੇ ਸਰਕਾਰੀ ਹਸਪੀਟਲ ਹੈ, ਇੱਥੇ ਤਾਂ ਕੋਈ ਪੈਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ ਕਿਸੇ ਨਾਲ। ਇੱਥੇ ਤਾਂ ਜਿਹੜੀ ਸਰਕਾਰੀ ਫੀਸ ਹੈ ਉਹੀ ਵਿੰਡੋਜ਼ ਤੇ ਦਿੱਤੀ ਜਾਂਦੀ ਹੈ, ਉੱਥੋਂ ਰਸੀਦ ਉਹਨਾਂ ਦੀ ਮਿਲਦੀ ਹੈ। ਤੇ ਬਜ਼ੁਰਗਾਂ ਨੂੰ ਇਹੀ ਬੇਨਤੀ ਕਰਨਾ ਵੀ ਅੱਗੇ ਤੋਂ ਸਾਵਧਾਨ ਰਹੋ ਤੇ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ ਸਾਡੇ ਹਸਪੀਟਲ। ਜੇ ਕੋਈ ਪੈਸੇ ਮੰਗਦਾ ਤਾਂ ਸਾਨੂੰ ਆ ਕੇ ਦੱਸੋ।
ਬਿਲਕੁਲ, ਇਹ ਸਨ ਡਾਕਟਰ HS Cheema ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿਸ ਤਰੀਕੇ ਨਾਲ ਇੱਕ ਸ਼ਾਤਰ ਠੱਗ ਵੱਲੋਂ ਦੋ ਵਾਰ ਜਿਹੜੀ ਕਿ ਠੱਗੀ ਦੀ ਵਾਰਦਾਤ ਨੂੰ ਜ਼ਿਲ੍ਹਾ ਹਸਪਤਾਲ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਜਿਹੜੇ ਕਿ ਸਰਕਾਰਾਂ ਜਾਂ ਕਿਸੇ ਕਹਿ ਸਕਦੇ ਏਜੰਸੀਆਂ ਵੱਲੋਂ ਕਿਸੇ ਵੀ ਤਰੀਕੇ ਜਿਹੜੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ ਤੇ ਜਿਸ ਦਾ ਖਾਮਿਆਜ਼ਾ ਹੁਣ ਆਮ ਜਨਤਾ ਵੀ ਭੁਗਤ ਰਹੀ ਹੈ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਆਏ ਦਿਨ ਲਗਾਤਾਰ ਜਿਹੜਾ ਕਿ ਠੱਗੀ ਦੇ ਨਵੇਂ-ਨਵੇਂ ਢੰਗ ਤਰੀਕਿਆਂ ਦੇ ਜਿਹੜੇ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਨੇ। ਅਜਿਹਾ ਹੀ ਮਾਮਲਾ ਇੱਕ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ ਤੋਂ ਨਿਕਲ ਕੇ ਸਾਹਮਣੇ ਆਇਆ, ਜਿਸ ਵਿੱਚ ਇੱਕ ਨਕਲੀ ਡਾਕਟਰ ਬਣ ਕੇ ਪੇਸ਼ੈਂਟ ਦੇ ਕੋਲੋਂ 3500 ਰੁਪਏ ਠੱਗ ਕੇ ਜਿਹੜਾ ਕਿ ਇੱਕ ਸ਼ਾਤਰ ਠੱਗ ਜਿਹੜਾ ਕਿ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਜਦੋਂ ਇਸ ਸੰਬੰਧੀ ਡਾਕਟਰ HS Cheema ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਜਾਣਕਾਰੀ ਸਪਸ਼ਟ ਤੌਰ ਤੇ ਦਿੱਤੀ ਗਈ ਹੈ ਕਿ ਲਗਾਤਾਰ ਇਸ ਵੱਲੋਂ ਇਹ ਦੂਸਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਵੀ ਇਸੇ ਚੋਰ ਵੱਲੋਂ, ਇੱਕ ਠੱਗ ਸ਼ਾਤਰ ਠੱਗ ਵੱਲੋਂ ਪਹਿਲਾਂ ਵੀ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ ਉਸ ਵੱਲੋਂ ਸੌਫਟ ਟਾਰਗੇਟ ਜਿਹੜੇ ਕਿ ਹੈਗੇ ਨੇ, ਜ਼ਿਆਦਾਤਰ ਬਜ਼ੁਰਗ ਜਾਂ ਅਨਪੜ੍ਹ ਜਿਹੜੇ ਥੋੜ੍ਹੇ ਘੱਟ ਪੜ੍ਹੇ ਲਿਖੇ ਲੋਕ ਨੇ, ਉਹ ਇਹਨਾਂ ਦੇ ਟਾਰਗੇਟ ਤੇ ਹੁੰਦੇ ਨੇ। ਉਹਨਾਂ ਨੂੰ ਪਹਿਲਾਂ ਵੀ ਉਹਦੇ ਵੱਲੋਂ ਟਾਰਗੇਟ ਬਣਾਇਆ ਗਿਆ ਸੀ ਤੇ ਉਹਨਾਂ ਦੇ ਕੋਲੋਂ ਤਕਰੀਬਨ ਕਈ ਹਜ਼ਾਰ ਰੁਪਏ ਲੁੱਟ ਕੇ ਜਿਹੜਾ ਇਸੇ ਤਰੀਕੇ ਨਾਲ ਠੱਗੀ ਦੇ ਕਿ ਮੇਰੇ ਕੋਲ ਵੱਡੇ ਨੋਟਾਂ ਦੀ ਜ਼ਰੂਰਤ ਹੈ, ਵੱਡੇ ਨੋਟਾਂ ਦਾ ਬਹਾਨਾ ਮਾਰ ਕੇ ਤੇ ਲੈ ਗਿਆ ਤੇ ਉਹਨਾਂ ਨੂੰ ਅੱਗੇ ਕਹਿ ਗਿਆ ਕਿ ਮੈਂ ਤੁਹਾਨੂੰ ਹੁਣੇ ਆ ਕੇ ਜਿਹੜੇ ਖੁੱਲੇ ਪੈਸੇ ਨੇ ਆ ਕੇ ਦੇਣਾ। ਤਾਂ ਉਹ ਨੋਟ ਲੈ ਕੇ ਜਿਸ ਤਰ੍ਹਾਂ ਹੀ ਨਿਕਲਦਾ ਤੇ ਨਿਕਲ ਜਾਂਦਾ ਤੇ ਇਹ ਸਾਰੀ ਘਟਨਾ ਜਿਹੜੀ ਹੈਗੀ ਆ ਉਹ ਤਾਂ CCTV ਕੈਮਰੇ ਵਿੱਚ ਕੈਦ ਹੋ ਜਾਂਦੀ ਹੈ। ਤੇ ਲਗਾਤਾਰ ਜਦੋਂ ਆਇਡੈਂਟੀਫਿਕੇਸ਼ਨ ਕੀਤੀ ਗਈ ਤਾਂ ਤਕਰੀਬਨ ਉਹੀ ਚੋਰ ਨਿਕਲਿਆ ਜਿਸ ਵੱਲੋਂ ਕਿ ਪਹਿਲਾਂ ਵੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ ਇਸ ਜਿਹੜਾ ਠੱਗ ਹੈਗਾ, ਇਹਦੀ ਜਿਹੜੀ ਫੋਟੋ ਜਿਹੜੀ ਹੈਗੀ ਪੋਸਟਰ ਹਸਪੀਟਲ ਦੇ ਗੇਟ ਦੇ ਉੱਤੇ ਲਗਾਏ ਜਾ ਚੁੱਕੇ ਨੇ, ਲੇਕਿਨ ਨਾਲੇ ਇਸ ਸੰਬੰਧੀ ਸ਼ਿਕਾਇਤ ਜਿਹੜੀ ਹੈਗੀ 3 ਤੋਂ 4 ਮਹੀਨੇ ਪਹਿਲਾਂ ਪੁਲਿਸ ਨੂੰ ਦਿੱਤੀ ਗਈ ਸੀ, ਲੇਕਿਨ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਜਿਹੜੀ ਕੀ ਹੈ ਇਸ ਸ਼ਾਤਰ ਠੱਗ ਦੇ ਖਿਲਾਫ ਅਮਲ ਵਿੱਚ ਨਹੀਂ ਲਿਆਂਦੀ ਗਈ। ਅਜਿਹੇ ਜਿਸ ਕਾਰਨ ਕਿ ਇਸ ਚੋਰ ਦੇ ਜਿਹੜੇ ਕਿ ਹੌਸਲੇ ਨੇ ਇੱਕ ਵਾਰ ਫੇਰ ਬੁਲੰਦ ਹੋਏ ਤਾਂ ਉਸ ਵੱਲੋਂ ਦੁਬਾਰਾ ਇੱਕ ਵਾਰ ਜ਼ਿਲ੍ਹਾ ਹਸਪਤਾਲ ਦੇ ਵਿੱਚ ਆ ਕੇ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਕੇ ਇਧਰੋਂ ਆਰਾਮ ਨਾਲ ਨਿਕਲਦਾ ਬਣਿਆ। ਹੁਣ ਪੁਲਿਸ ਦੀ ਕਾਰਗੁਜ਼ਾਰੀ ਤੇ ਉਸ ਵਕਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਜਦੋਂ ਅਜਿਹੀ ਘਟਨਾ ਹੁੰਦੀ ਹੈ ਤਾਂ ਪਹਿਲਾਂ ਜੋ ਪਹਿਲੀ ਘਟਨਾ ਹੋਈ ਸੀ ਪੁਲਿਸ ਵੱਲੋਂ ਉਦੋਂ ਇਸ ਨੂੰ ਸੰਜੀਦਗੀ ਨਾਲ ਕਿਉਂ ਨਹੀਂ ਲਿਆ ਗਿਆ ਤੇ ਇਸ ਤੇ ਕਿਉਂ ਸਖਤ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ, ਜੋ ਕਿ ਮੋਹਾਲੀ ਪੁਲਿਸ ਦੀ ਕਾਰਗੁਜ਼ਾਰੀ ਤੇ ਇੱਕ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਜ਼ਿਲ੍ਹਾ ਹਸਪਤਾਲ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।